ਅੰ- ਅੰਦਰ ਨੂੰ ਬਾਅਦ ਚ ਜਾਨੀ ਆ, ਪਹਿਲਾਂ ਵੇਖਾਂ ਸਹੀ ਮੈਡਮ ਗਈ ਤੇ ਹੈਗੀ ਘਰ। ਵੇਖਦੀ ਆ ਭਲਾ ਵੀ ਕੀ ਕਰਦੀ ਜਾ ਕੇ ਨੇ ਕਰਨਾ ਹੁਣ ਹੰਗਾਮਾ ਰੌਲਾ ਪਾਊਗੀ ਤੇ। ਪਰ ਜੇ ਮੈਂ ਘਰ ਗਈ ਤੇ ਮੇਰੇ ਦੁਆਲੇ ਭੈਣ ਜੀ ਨੇ ਹੋ ਜਾਣਾ ਵਾ। ਤੇ ਕੀ ਕਰਾਂ, ਮੇਰਾ ਦਾ ਵੀ ਕੋਠੇ ਚੜ ਕੇ ਨਾ ਤੇ ਇਧਰੋਂ ਦੀ ਵੇਖਦੀ ਆ। ਹਾਂ, ਇਧਰੋਂ ਦੀ ਵੇਖਦੀ ਤਮਾਸ਼ਾ। ਆਹ ਚੜੇ ਵੀ ਨਹੀਂ ਜਾਣ ਡਿਆ। ਛੇਤੀ ਛੇਤੀ ਚਲੋ ਸਹੀ ਭਲਾ ਇਹ ਤਮਾਸ਼ਾ ਬਣ ਡਿਆ ਵਾ। ਆਹ ਇੱਥੇ ਥੋੜੀ ਕੋਈ ਨਾ ਤੇ ਜਾਂਦੀ ਤਾਂ ਫੇਰ ਦਿਖਾਣੀ ਨਹੀਂ। ਆਹ ਇੱਥੇ ਤਾਂ ਸੁਣ ਨਹੀਂ ਡਿਆ। ਹਾਏ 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 ਹਾਏ, ਲੋਕਾਂ ਦੀ ਲੜਾਈ ਵੇਂਦੀ ਵੇਂਦੀ ਨਾ ਆਪਣੀ ਸੱਟ ਲਵਾ ਲਈ ਆ। ਹਾਏ ਹਾਏ ਹਾਏ, ਹੁਣ ਤਾਂ ਨਾ ਲੜਾਈ ਵੇਖੀ ਗਈ ਤਾਂ ਨਾ ਕੋ ਹੋਇਆ, ਤਾਂ ਆਪ ਵੀ ਸੱਟ ਲਵਾ ਕੇ ਬਹਿ ਗਈ ਆ। ਵੇਖਾਂ ਤਾਂ ਸਹੀ ਭਲਾ ਉੱਠ ਕੇ। ਹਾਏ ਹਾਏ, ਦਿਖਣ ਵੀ ਕੱਖ ਨਹੀਂ ਡਿਆ। ਸੱਟ ਥੰਮਣਾ। ਆਏ ਹਾਏ, ਕੱਖ ਨਹੀਂ ਹਾਲ। ਲੋਕਾਂ ਦੀ ਲੜਾਈ ਵੇਂਦੀ ਵੇਂਦੀ ਨੇ ਆਪ ਹੀ ਸੱਟ ਲਵਾ ਲਈ ਆ। ਹਾਏ ਰੱਬਾ ਮੇਰਿਆ, ਲੋਕਾਂ ਦੀ ਲੜਾਈ ਵੇਖਣੀ ਕਿਹੜੀ ਸੌਖੀ ਆ। ਹਾਂ, ਉਹ ਸਿਆਣੇ ਕਿਹਾ ਨਾ ਵੀ ਕਿਸੇ ਦੇ ਘਰ ਤਮਾਸ਼ਾ ਵੇਖੋ ਤਾਂ ਆਪਣੇ ਹੀ ਬਣ ਜਾਂਦਾ, ਉਹੀ ਗੱਲ ਹੋਈ ਮੇਰੇ ਨਾਲ ਤੇ। ਲੋਕ ਉਹਨਾਂ ਦਾ ਤਮਾਸ਼ਾ ਵੇਂਦੀ ਵੇਂਦੀ ਨੇ ਮੈਂ ਆਪਣਾ ਹੀ ਤਮਾਸ਼ਾ ਬਣਾ ਲਿਆ, ਸੱਟ ਲਵਾ ਕੇ ਬਹਿ ਗਈ ਆਂ। ਹੁਣ ਪੌੜੀਆਂ ਕਿੱਦਾਂ ਉਤਰਾਂ? ਬਹਿ ਬਹਿ ਕੇ ਜਾਪਦੇ ਉਤਰਨੀਆਂ ਪੈਣੀਆਂ। ਆਏ ਹਾਏ, ਲੱਗਦਾ ਹੁਣ ਮੈਨੂੰ ਬਹਿ ਕੇ ਉਤਰਨਾ ਪੈਣਾ ਈ ਓ। ਹਾਏ ਹਾਏ, ਮੈਂ ਤਾਂ ਇੰਨੀ ਚੰਗੀ ਹਾਂ, ਮੇਰੇ ਨਾਲ ਹੀ ਮਾੜਾ ਹੋਣਾ ਸੀ। ਰੱਬਾ, ਮੈਂ ਤਾਂ ਵੇਖਣ ਗਈ ਹਾਂ ਵੀ ਚੱਲ ਵੇਹਨੀ ਆ, ਪਰ ਕੁੱਖ ਨਹੀਂ ਹਾਲ। ਮੈਂ ਤਾਂ ਕਦੀ ਕਿਸੇ ਦਾ ਬੁਰਾ ਹੀ ਵੀ ਨਹੀਂ ਕੀਤਾ, ਮੈਂ ਤਾਂ ਭਲਾ ਹੀ ਕਰਦੀ ਰਹੀ ਹਾਂ। ਪਰ ਜਿੱਦਾਂ ਮਰਜ਼ੀ ਕੋਈ ਮੈਨੂੰ ਕਹਿੰਦਾ ਰਿਹਾ, ਪਰ ਫਿਰ ਵੀ ਮੈਂ ਅਗਲੇ ਦੇ ਮਗਰ ਭਲਾ ਹੀ ਕਰਦੀ ਰਹੀ। ਪਰ ਮੇਰੇ ਕੋਲ ਤੁਰਿਆ ਨੀ ਜਾਂਦਾ। ਆਏ, ਭਾਰ ਨਹੀਂ ਪੈਣ ਡਿਆ ਲੱਤ। ਆਏ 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 ਰੱਬਾ ਮੇਰਿਆ। ਆਏ ਆਏ, ਅਜੇ ਤਾਂ ਡੈਡੀ ਆ ਗਿਆ ਤਾਂ ਉਹਨੇ ਮੇਰੇ ਦੁਆਲੇ ਹੋ ਜਾਣਾ। ਉਹਨਾਂ ਆਖਣਾ ਤੂੰ ਫਾਹ ਲੈ ਚੜੀ ਉੱਤੇ ਕੋਠੇ ਤੇ, ਲੋਕਾਂ ਦੀ ਵੇਂਦੀ ਵੇਂਦੀ ਆਪ ਸੱਟ ਲਵਾ ਲਈ ਆ। ਆਏ, ਉਹਨੇ ਹੋਰ ਮੇਰੇ ਦੁਆਲੇ ਹੋ ਜਾਣਾ ਆਣ ਕੇ।
ਮੇਰੀ ਤਾਂ ਨਾ ਜਿੱਦਣ ਦੀ ਆਈ ਨਾ ਇੱਕੋ ਚਾਦਰ ਵਿਛੀ ਹੈ। ਕਮ ਸੇ ਕਮ ਬੰਦਾ ਚਾਦਰ ਹੀ ਕੋਈ ਦੇ ਦਿੰਦਾ ਕਿ ਬੰਦਾ ਹੋਰ ਵਿਛਾ ਲੇ। ਇੱਦਾਂ ਕਰਦੀ, ਇਹਨੂੰ ਠਹਿਰ ਕੇ ਧੋ ਲੈਣੀ ਤੇ ਫਿਰ ਵਿਛਾ ਲੂੰਗੀ। ਇਹ ਤਾਂ ਵਿਚਾਰੀ ਖਰਾਬ ਹੀ ਹੋ ਗਈ ਹੈ। ਮੈਂ ਤਾਂ ਫੋਨ ਵੀ ਚਾਰਜ ਲਾਇਆ ਹੈ। ਮੈਂ ਕਿਹਾ ਚਾਚੇ ਨੂੰ ਲਾਉਂਦੀ ਹਾਂ ਤਾਂ ਫੋਨ ਹੀ ਡੈੱਡ ਸੀ ਤੇ ਹੋ ਗਿਆ ਚਾਰਜਰ, ਦਸ ਕੁ ਪਰਸੈਂਟ ਹੋ ਗਿਆ, ਬੜਾ ਵਾ। ਲਾਵਾਂ ਭਲਾ ਫੋਨ?
ਬੈਲ ਵੱਜੀ ਜਾਂਦੀ, ਉਹ ਚੁੱਕਣ ਨੀ ਡਿਆ ਚਾਚਾ। ਜਦੋਂ ਚਾਚਾ ਇੱਥੇ ਆਉਂਦਾ, ਦੋ ਦੋ ਘੰਟੇ ਬਹਿੰਦਾ ਨਾ, ਉਦੋਂ ਤਾਂ ਲੱਗਦਾ ਨਹੀਂ ਕਿ ਚਾਚਾ ਇਹਨਾਂ ਬਿਜੀ, ਉਹ ਤਾਂ ਹੁਣ ਵੇਲਾ ਫੋਨ ਨਹੀਂ ਉਹ ਚੁੱਕਣ ਡਿਆ। ਹੈਲੋ, ਸਤਿ ਸ਼੍ਰੀ ਅਕਾਲ ਚਾਚਾ ਜੀ। ਚਾਚਾ ਜੀ, ਪੰਮ ਬੋਲਣ ਡਈ ਆ ਮੈਂ। ਹਾਂਜੀ ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੇ। ਹਾਂਜੀ, ਇਹ ਨੰਬਰ ਨਾ ਮੇਰਾ ਵਾ। ਆਹੋ, ਮੈਂ ਸਾਬੀ ਵੀਰ ਕੋ ਤੁਹਾਡਾ ਨੰਬਰ ਲਿਆ ਸੀ। ਮੈਂ ਅੱਗੇ ਕਹਿਣ ਡਈ, ਮੈਂ ਚਾਚਾ ਇੰਨਾ ਚਿਰ ਬੈਠੇ ਰਹੇ ਮੇਰੇ ਲਾਗੇ ਤੇ ਫੋਨ ਦਾ ਨੰਬਰ ਹੀ ਲੈ ਲੈਂਦੀ, ਪਰ ਦਿਮਾਗ 'ਚ ਨਹੀਂ ਰਿਹਾ ਇਹ ਚੀਜ਼। ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਚਾਚੀ ਜੀ ਨੇ? ਅੱਛਾ, ਤੇ ਮੈਂ ਤਾਂ ਤੁਹਾਨੂੰ ਉਡੀਕਣ ਡਈ, ਤੁਸੀਂ ਆਖਿਆ ਨਾ ਕਿ ਮੈਂ ਆਊਂ ਇੱਕ ਦੋ ਦਿਨਾਂ 'ਚ, ਤੇ ਤੁਸੀਂ ਆਏ ਹੀ ਨਹੀਂ। ਨਹੀਂ ਨਹੀਂ, ਜਿਹੜਾ ਤੁਸੀਂ ਆਧਾਰ ਕਾਰਡ ਖੜਿਆ, ਪ੍ਰੂਫ ਖੜਿਆ, ਤੁਸੀਂ ਆਖਿਆ ਨਾ ਮੈਂ ਪਤਾ ਕਰਕੇ ਸਾਰਾ, ਤੇ ਮੈਂ ਕਿਹਾ ਮੈਂ ਆਊਂਗਾ ਇੱਕ ਦੋ ਦਿਨਾਂ 'ਚ, ਤੇ ਮੈਂ ਸੋਚਿਆ ਤੁਸੀਂ ਆ ਗਏ ਹੋਣੇ ਆ। ਆਉਣਾ ਨਹੀਂ ਤੁਸੀਂ? ਨਹੀਂ ਚਲੋ, ਉਹ ਤਾਂ ਮੈਂ ਮੰਨਨੀ ਕਿ ਤੁਸੀਂ ਬਿਜੀ ਹੋ, ਤੇ ਪਰ ਨਾ ਤੁਹਾਨੂੰ ਪਤਾ ਇਹ ਵੀ ਕੰਮ ਬੜਾ ਜ਼ਰੂਰੀ ਸੀ। ਚਲ ਕੋਈ ਨਹੀਂ, ਇੱਥੇ ਤੁਸੀਂ ਭਾਵੇਂ ਠਹਿਰ ਕੇ ਵੀ ਆ ਜਾਓ, ਪਰ ਤੁਹਾਨੂੰ ਲੱਗ ਤੇ ਗਿਆ ਨਾ ਸਾਰਾ ਪਤਾ ਪ੍ਰੂਫ ਤੋਂ? ਆਹੋ, ਤੁਹਾਨੂੰ ਲੱਗ ਹੀ ਗਿਆ ਹੋਣਾ ਪਤਾ, ਇਹ ਦੱਸੋ ਨਾ ਮੈਨੂੰ। ਹਾਏ ਚਾਚਾ, ਤੁਸੀਂ ਇੰਨੇ ਬਿਜੀ ਹੋ, ਦੋ ਕੁ ਮਿੰਟ ਗੱਲ ਕਰਕੇ ਇਹ ਚੀਜ਼ ਦੱਸ ਦਿਓ ਕਿ ਤੁਹਾਨੂੰ ਤਾਂ ਸਾਰਾ ਕੁਝ ਪਤਾ ਲੱਗ ਗਿਆ ਨਾ ਕਿ ਮੇਰੀ ਸਾਰੀ ਸੱਚਾਈ, ਮੈਂ ਕਿਸੇ ਚੀਜ਼ ਦਾ ਝੂਠ ਨਹੀਂ ਨਾ ਤੁਹਾਨੂੰ ਮਾਰਿਆ। ਚਲੋ ਠੀਕ ਆ, ਫਿਰ ਬਾਅਦ ਚ ਕਰਿਓ। ਲੈ, ਮੇਰੇ ਕੱਟਣ ਤੋਂ ਪਹਿਲਾਂ ਫੋਨ ਕੱਟਤਾ ਹੀ। ਉਦੋਂ ਦੇ ਚਾਚੇ ਨੇ ਮੇਰੀ ਜਾਨ ਖਾਧੀ ਕਿ ਪੁੱਤ ਪ੍ਰੂਫ ਚਾਹੀਦਾ, ਕੋਈ ਪ੍ਰੂਫ ਚਾਹੀਦਾ ਬੇਟਾ, ਤੇ ਜੇ ਹੁਣ ਪ੍ਰੂਫ ਦਿੱਤਾ ਹੀ ਆ ਤੇ ਹੁਣ ਪਤਾ ਨਹੀਂ ਲੱਗਦਾ ਕੀਤਾ। ਮੈਨੂੰ ਤੇ ਇਹ ਚੀਜ਼ ਦਾ ਸਾਰਾ ਪਤਾ ਹੀ ਆ, ਪਰ ਮੈਂ ਨਹੀਂ ਚਾਚੇ ਦੇ ਮੂੰਹੋਂ ਤਾਂ ਮੈਂ ਸੁਣਾ, ਚਾਚਾ ਤਾਂ ਆਂਦਾ ਸੀ ਤੈਨੂੰ ਇੱਥੋਂ ਜਾਣਾ ਪਊ, ਉਹ ਕਰਨਾ ਪਊ, ਜੇ ਕਰਨਾ ਪਊ। ਚਾਚਾ ਲੱਗਦਾ ਤੇ ਬੜਾ ਚੰਗਾ ਵਾ, ਪਰ ਮੈਨੂੰ ਲੱਗਦਾ ਇਹਦਾ ਕਿਸੇ ਵੇਲੇ ਨਾ ਇਹਨਾਂ ਦੇ ਗੱਲਾਂ 'ਚ ਵੀ ਆ ਜਾਂਦਾ ਵਾ, ਕਿਉਂਕਿ ਜੇ ਤਾਂ ਹੁੰਦਾ ਨਾ ਕਿਤੇ ਗਲਤ ਨਾ ਪ੍ਰੂਫ ਕੋਈ ਹੁੰਦਾ, ਤੇ ਹੁਣ ਇਹਦੇ ਨਾਲ ਮੈਨੂੰ ਕੱਢਣ ਵਾਸਤੇ ਸਾਰੇ ਟੱਬਰ ਨੇ ਆ ਜਾਣਾ ਹੈ। ਤਾਂ ਹੁਣ ਮੈਨੂੰ ਲੱਗਦਾ ਪੱਕਾ ਚਾਚੇ ਨੇ ਪਤਾ ਕਰ ਲਿਆ ਵਾ ਸਾਰਾ। ਹੁਣ ਚਾਚੇ ਨੂੰ ਪਤਾ ਕਿ ਰਹਿਣਾ ਤੇ ਇਹਨੇ ਇੱਥੇ ਹੀ ਆ, ਤਾਂ ਕਰਕੇ ਨਹੀਂ ਇੱਧਰ ਵੰਡਿਆ। ਉਦੋਂ ਤਾਂ ਝੱਟ ਭੱਜੇ ਆਉਂਦੇ ਆ, ਤੇ ਹੁਣ ਵੇਖ ਲੈ ਜਦੋਂ ਲੋੜ ਹੁੰਦੀ ਨਾ, ਐਵੇਂ ਆਂਦੇ ਜਦੋਂ ਬੰਦੇ ਲੋੜ ਹੋਵੇ ਉਦੋਂ ਨਹੀਂ ਬੰਦਾ ਹਾਜ਼ਰ ਹੁੰਦਾ। ਚੱਲ ਕੋਈ ਨਹੀਂ, ਠਹਿਰ ਕੇ ਫੋਨ ਲਾ ਲੈਂਦੀ ਹਾਂ, ਪਤਾ ਨਹੀਂ ਕਿਹੜੀ ਮੀਟਿੰਗ 'ਚ ਬਿਜੀ ਬੈਠੇ ਆ। ਭੁੱਖ ਲੱਗੀ ਆ, ਮੇਰਾ ਤਾਂ ਜੀ ਕਰਦਾ ਕੁਛ ਖਾਵਾਂ ਬਣਾ ਕੇ। ਇੱਥੇ ਵੀ ਕੀ ਕਰਾਂ ਮੈਂ? ਵੇਖਾਂ ਰਸੋਈ 'ਚ ਕੁਛ ਖਾਣ ਨੂੰ ਹੈਗਾ ਵਾ। ਮੇਰੇ ਅੱਗੇ ਤਾਂ ਭੁੱਖ ਦੇ ਨਾਲ ਜਾਨ ਨਿਕਲਣ ਡਈ ਆ। ਇਹਨਾਂ ਨੇ ਕਿਹੜਾ ਕੁਛ ਕਹਿਣਾ ਵੀ ਖਾ ਲਾ, ਆਪ ਹੀ ਵੇਹਨੀ ਆ।
ਭੁੱਖ ਬੜੀ ਲੱਗੀ ਆ। ਗੈਸ ਚੱਲਣ ਡਿਆ ਵਾ? ਕੀ ਰੱਖਿਆ ਉੱਤੇ? ਲੈ, ਦਾਲ ਬਣਾਈ ਓ, ਸਬਜ਼ੀ ਵੀ ਹੈਗੀ ਆ, ਦਾਲ ਵੀ ਹੈਗੀ ਆ। ਆਟਾ ਉਟਾ ਗੁੰਨ ਕੇ ਰੱਖਿਆ, ਪਰ ਮੈਨੂੰ ਤਾਂ ਭੁੱਖ ਲੱਗੀ ਹੈ ਨਾ, ਮੈਂ ਤਾਂ ਰੋਟੀ ਖਾਵਾਂ, ਚੱਲ ਬਾਕੀ ਕੰਮ ਬਾਅਦ ਚ ਵੇਖੇ ਜਾਂਦੇ। ਭੁੱਖ ਵੀ ਬੜੀ ਲੱਗੀ ਤੇ ਪਹਿਲਾਂ ਗਰਮ ਗਰਮ ਦਾਲ ਹੀ। ਹਮ, ਚੌਲ ਵੀ ਬਣੇ ਆ, ਚੌਲ ਵੀ ਨਾ ਥੋੜੇ ਜਿਹੇ ਪਾ ਹੀ ਲਵਾਂ। ਹਾਏ ਹਾਏ, ਹੁਣ ਫੋਨ ਕਿਹਦਾ ਆ ਗਿਆ ਵਾ? ਰੋਟੀ ਵੀ ਨੀ ਲੈ ਪਈ ਸਵਾਦ ਨਾਲ ਮੈਨੂੰ ਤੇ ਖਾਣ ਦਿੰਦੇ। ਹੁਣ ਸਭ ਦਾ ਫੋਨ ਆ ਗਿਆ ਈ। ਚੱਲ ਬਾਅਦ ਚ ਆਣ ਕੇ ਖਾਣੀ ਆ ਰੋਟੀ, ਪਹਿਲਾਂ ਮਾੜੀ ਜਿਹੀ ਗੱਲ ਕਰ ਹੀ ਲਵਾਂ, ਇੱਥੇ ਤਾਂ ਰੇਂਜ ਵੀ ਨਹੀਂ ਆਉਣੀ। ਹੈਲੋ।
ਇਹ ਕਿੱਧਰੋਂ ਨਿਕਲੀ ਸਗਾਤ ਰਸੋਈ ਚ? ਵੇਖਾਂ ਤੇ ਸਹੀ ਮੈਂ। ਕੀ ਕਰਦੀ ਗਈ ਹੋਊਗੀ ਰਸੋਈ ਚ? ਇਹ ਦਾਲ ਧਰ ਕੇ ਗਈ ਸੀ ਇੱਥੇ। ਹਾਂ, ਰੋਟੀ ਪਾ ਕੇ ਗਈ ਆ। ਚੱਲ ਕੁਲਵਿੰਦਰੇ, ਇਤੋਂ ਵੱਡਾ ਮੌਕਾ ਤੈਨੂੰ ਕਿੱਥੋਂ ਲੱਭਣਾ? ਜਿਹੜੀ ਇੰਨੇ ਚਿਰ ਦੀ ਲਿਆ ਕੇ ਰੱਖੀ ਆ, ਉਹ ਕਦੋਂ ਕੰਮ ਆਉਣੀ ਆ? ਹੁਣ ਐਡਾ ਵਧੀਆ ਮੌਕਾ ਹੁਣ ਨਾ ਗਵਾ ਇਹਨੂੰ। ਕਰ ਇਹਦਾ ਹੱਲ। ਬਾਹਰ ਹੀ ਆ, ਫੋਨ ਤੇ ਗੱਲ ਕਰਨ ਡਈ। ਛੇਤੀ ਛੇਤੀ ਲੱਭ ਜਾਵੇ ਹੁਣ ਤੇ।
ਪੰਮ ਖਾ ਕੇ ਦੱਸੀ ਹੁਣ ਕਿੱਦਾਂ ਖਾਏਂਗੀ ਤੂੰ। ਪੰਮ ਤੂੰ ਸਾਨੂੰ ਬੜਾ ਸਤਾਇਆ ਸੀ, ਹੁਣ ਸਮਝ ਤੂੰ ਵੀ ਬਣਦਾ ਕੀ ਤੇਰਾ। ਪਰ ਇੰਨੀ ਕੁ ਨਾ ਉਹਨੂੰ ਕੀ ਬਣਨਾ ਵਾ, ਜੇ ਕੰਮ ਕਰਨਾ ਹੀ ਆ ਤੇ ਫਿਰ ਡਰਨਾ ਕਿਹੜੀ ਗੱਲੋਂ ਆ। ਇਹਦਾ ਕੰਮ ਇੱਕੋ ਵਾਰੀ ਕਰ ਖਾਤਮਾ, ਲੱਦ ਡੱਬੀ ਗਾ, ਤੈਨੂੰ ਕੀ ਬਣ ਡਿਆ ਵਾ। ਚੱਲ ਤੇਰੇ ਕੋਲ ਤਾਂ ਖਹਿੜਾ ਛੁੱਟੂਗਾ ਹੀ ਨਾ ਮੇਰਾ। ਨਾ ਨਾ ਕੁਲਵਿੰਦਰੇ, ਆਹ ਗਲਤੀ ਆਪ ਨਾ ਕਰ। ਇਹ ਤੇ ਸੁੱਖ ਤੇ ਇੰਨੀ ਯਕੀਨ ਕਰਦੀ ਏ, ਸੁੱਖ ਨੂੰ ਕਹਿੰਨੀ ਇਹ ਕੰਮ ਕਰ। ਸੁੱਖ ਨੂੰ ਕੀ ਪਤਾ ਵਾ ਕੁਛ ਪਾਇਆ ਕਿ ਨਹੀਂ ਪਾਇਆ, ਇਹ ਤੇ ਮੈਨੂੰ ਹੀ ਪਤਾ ਵਾ।
ਰੇਤਾ ਬਜਰੀ ਵੱਲ ਤੇ ਬਾਅਦ 'ਚ ਜਾਂਦਾ, ਪਹਿਲਾਂ ਚਾਚੇ ਨੂੰ ਦੱਸਾਂ ਵੀ ਚਾਚਾ ਤੇਰਾ ਨੰਬਰ ਲਿਆ ਸੀ ਉਹਨੇ, ਜੇ ਫੋਨ ਆਊਗਾ ਤੇ ਸੰਭਾਲ ਲਈ ਗੱਲ। ਬਾਕੀ ਕੰਮ ਚੱਲ ਬਾਅਦ 'ਚ ਕਰਦਾ ਵਾਂ।
ਸੁੱਖ ਪਤਾ?
ਹਾਂਜੀ ਮੰਮੀ, ਬਹਿ ਜਾਓ।
ਉਹ ਨਾ ਬਹਿਣਾ ਕੀ, ਮੈਂ ਮੈਂ ਤੇਰੇ ਵੱਲ ਆਈ ਆ, ਉਹ ਰੋਟੀ ਪਾ ਕੇ ਨਾ ਉੱਥੇ ਰਸੋਈ ਛੱਡ ਗਈ ਆ, ਉਹਨੂੰ ਕੋਈ ਪਤਾ ਨਹੀਂ ਬਾਹਰ ਚਲ ਗਈ ਆ ਕਿ ਕਿੱਥੇ ਆ।
ਹਾਂ।
ਜਾਂ ਮੇਰੀ ਧੀ ਵੇਖ ਕੇ ਤੇ ਰੋਟੀ ਫੜਾ ਦੇ, ਏਦਾਂ ਮੱਖੀਆਂ ਪੈਣਗੀਆਂ, ਤੈਨੂੰ ਪਤਾ ਰੋਟੀ ਬਦਲੇ ਧੱਕੇ ਖਾਈਦੇ ਆ ਤੇ ਉਹ ਖਰਾਬ ਹੋਣੀ ਆ। ਜਾਂ ਮੇਰਾ ਪੁੱਤ ਫੜਾ ਆ ਉੱਠ ਕੇ।
ਤੇ ਆਪ ਪਤਾ ਨਹੀਂ ਕਿੱਧਰ ਆ, ਚੱਲ ਮੈਂ ਕੋਈ ਨਹੀਂ ਵੇਖ ਲੈਂਦੀ, ਨਹੀਂ ਤੇ ਤੁਸੀਂ ਸੱਚ ਤੁਸੀਂ ਮੰਮੀ ਕਿੱਥੇ?
ਮੇਰੇ ਕੋ ਫੜਾਈ ਤੇ ਤੈਨੂੰ ਪਤਾ ਨੱਕ ਬੁੱਲ ਚ ਵੱਟਣੇ ਉਹਨੇ, ਤੇ ਜਾ ਮੇਰੀ ਧੀ ਤੂੰ ਫੜਾ।
ਚੱਲ ਮੰਮੀ, ਮੈਂ ਫੜਾ ਆਉਂਦੀ।
ਆਹ ਤੇ ਗੱਲ ਉਹ ਆ, ਸੱਪ ਵੀ ਮਰ ਜੂ ਤੇ ਲਾਠੀ ਵੀ ਨਾ ਡੱਸੂਗੀ। ਹੁਣ ਸਵਾਦ ਆਊਗਾ ਮੈਨੂੰ ਵੀ।
ਹਾਂਜੀ ਹਾਂਜੀ। ਨਾ ਮੈਂ ਤਾਂ ਇੰਨੀ ਗਰਮੀ 'ਚ ਬਾਹਰ ਖਲੋਤੀ ਆਂ, ਅੰਦਰ ਤਾਂ ਰੇਂਜ ਨਹੀਂ ਆਉਣ ਡਈ। ਨੈਟ ਹੀ ਨਹੀਂ, ਤੈਨੂੰ ਪਤਾ ਹੀ ਤੇ ਆਈਡੀਏ ਦਾ। ਆਹੋ ਆਹੋ, ਫੋਨ ਆਉਂਦਾ ਰਹਿੰਦਾ। ਹੈਲੋ ਹੈਲੋ, ਲੱਗਦਾ ਫੇਰ ਰੇਂਜ ਲੈ ਫੋਨ ਹੀ ਬੰਦ ਹੋ ਗਿਆ ਈ। ਜਦੋਂ ਚਾਚੇ ਹਰਜੀਤ ਨੂੰ ਲਾਉਣ ਲੱਗੀ ਫੋਨ ਤਾਂ ਉਦੋਂ ਹੀ ਪੰਜ ਪਰਸੈਂਟ ਸੀ। ਹੁਣ ਪਹਿਲਾਂ ਚਾਰਜਰ ਲਾਵਾਂ ਤੇ ਫਿਰ ਵੇਖਨੀ ਆ। ਚਲ।
ਕਿਤੇ ਫੋਨ ਹੀ ਝੱਟ ਖਰਾਬ ਹੋ ਜਾਂਦਾ, ਮੈਨੂੰ ਲੱਗਦਾ ਬੈਟਰੀ ਖਰਾਬ ਹੋ ਗਈ ਇਹਦੀ। ਬੈਟਰੀ ਦਾ ਵੀ ਕੁਛ ਨਹੀਂ ਹਾਲ, ਝੱਟ ਹੀ ਫੋਨ ਡੈੱਡ ਹੋ ਜਾਂਦਾ ਵਾ। ਲਾਵਾਂ ਘੜੀ ਚਾਰਜਰ।
ਬੜੇ ਖੱਡੇ ਪਏ ਆ ਵੀ, ਪੂਰਨੇ ਪੈਣੇ ਆ ਬੂਟਿਆਂ ਦੇ ਸਾਰੇ। ਕਿੱਦਾਂ ਗਹਿਰੇ ਖੱਡੇ ਪਏ ਆ, ਪਾਣੀ ਦੇ ਸੱਟੇ ਆ ਸਾਰੇ ਮੀਂਹ ਦੇ ਨੇਗੇ। ਕਿਸੇ ਨੇ ਵੇਖਿਆ ਨਹੀਂ ਆ ਵੀ ਬੂਟੇ ਸੈੱਟ ਸੈੱਟ ਕਰ ਲਈਏ ਸਾਰੇ। ਆਏ ਹਾਏ। ਫਲ ਤੇ ਖਲੋਤਾ ਹੀ ਆ ਬੂਟਿਆਂ ਨੂੰ ਵਾਹਵਾ ਅਜੇ ਵੇਖੋ ਕਿੰਨੂਆਂ ਦਾ ਵਧੀਆ ਲੱਗੇ ਸਾਰਾ ਫਲ ਤੇ ਵਧੀਆ ਲੱਗਾ ਉਹਦਾ। ਚਲੋ ਪਿਆਜ਼ ਵੇਖ ਲਈਏ, ਪਿਆਜ਼ਾਂ ਦਾ ਕੀ ਹਾਲ ਆ ਪਹਿਲਾਂ। ਪਿਆਜ਼ ਤੇ ਗੋਡੇ ਬੰਦਿਆਂ ਨੇ ਅੱਜ ਵਾਹਵਾ ਹੀ ਵਧੀਆ ਕੀਤੀ ਸਾਰੀ, ਚੰਗੀ ਆ ਸਫਾਈ ਇਹਨਾਂ ਦੀ ਕੀਤੀ। ਚਲੋ ਟਰਾਲੀ ਥੋੜ੍ਹੀ ਜਿਹੀ ਹੁਣ ਵੇਖ ਲਈਏ ਗਾਂਹ ਪਿਛਾਂਹ ਕਰਕੇ ਤੇ ਫਿਰ ਕਣਕ ਵੀ ਚਲਾਈਏ ਚੱਲ ਕੇ। ਟਰਾਲੀ ਨੂੰ ਗਾਂਹ ਪਿਛਾਂਹ ਕਰਨਾ ਪੈਣਾ, ਇੱਥੋਂ ਰਾਹ 'ਚ ਖਲੋਤੀ ਆ ਇਹ। ਚਲੋ ਕਰਦੇ ਆ। ਹਾਂਜੀ ਮੈਂ ਬਤੀਏ ਉਹ ਇੱਕ ਖੱਡਾ ਪੂਰ ਕੇ ਆਇਆ ਪਹਿਲਾਂ, ਤੇ ਨਾਲੇ ਮੈਂ ਦੇਖ ਕੇ ਆਇਆ ਵਾਂ ਪਿਆਜ਼ ਗੰਢੇ ਲੱਗੇ ਸਾਰੇ ਆਪਣੇ। ਤੇ ਹੁਣ ਮੈਂ ਟਰੈਕਟਰ ਨੂੰ ਪਿੱਛੇ ਕਰਨ ਲੱਗਾ, ਝੂਟਾ ਲੈਣਾ ਵਾ ਹੈਂ? ਤੁਸੀਂ ਇੱਥੇ ਹੋ ਕੇ ਇੱਥੇ ਹੋ ਕੇ ਬੈਠੋ ਤੇ ਮੈਂ ਟਰੈਕਟਰ ਦੀ ਚਾਬੀ ਲਿਆਵਾਂ, ਵੇਖਾਂ ਉਹਦੇ 'ਚ ਹੈਗੀ ਆ ਕਿ ਨਹੀਂ ਲੱਗੀ। ਇਹ ਚਾਬੀ ਹੈ ਨਹੀਂ ਵਿੱਚ ਇਹਦੇ। ਚਾਬੀ ਲੈ ਕੇ ਆਈਏ ਹੈਂ? ਚੱਲ ਫਿਰ ਮੈਂ ਚਾਬੀ ਲਾ, ਤੁਸੀਂ ਇੱਥੇ ਖੜੇ ਹੋ ਚੰਗਾ, ਤੇ ਜਾਣਾ ਨਹੀਂ ਚੰਗਾ ਕਿਤੇ ਵੀ ਬਾਹਰ ਇੱਥੋਂ। ਠੀਕ ਆ ਪੁੱਤ, ਚਾਬੀ ਮੈਂ ਲਿਆਵਾਂ ਪਹਿਲਾਂ। ਹੂੰ ਇਹੋ ਹੀ ਆ ਤੇ ਜਾਉਂ ਕਰਦੀ ਆ। ਚਲੋ ਇਹੋ ਜਾਣਾ ਲੈ ਕੇ। ਉਹ ਫਤਿਹ, ਫਤਿਹ ਮੈਂ ਤਾਂ ਹੂਟਾ ਲੈਣਾ ਹੈਂ। ਚੱਲ ਆ ਫੇਰ ਲਈਏ ਆਪਾਂ। ਆ ਜਾ ਆ ਜਾ, ਮੇਰੀ ਉਂਗਲ ਤੇ ਫੜੋ ਨਾ ਤੁਸੀਂ। ਉਹ ਤੇ ਟਰੈਕਟਰ ਲਾ ਕੇ ਬਹੁਤਾ ਨਹੀਂ ਜਾਈਦਾ ਚੰਗਾ ਹੈਂ। ਚੱਲ ਆ ਜਾ, ਆਪਾਂ ਫੇਰ ਵੀ ਹੂਟਾ ਲੈਂਦੇ ਦੋਵੇਂ ਜਾਣੇ। ਆ ਜਾ ਆ ਜਾ ਆ ਜਾ, ਆ ਤੈਨੂੰ ਮੈਂ ਚੜਾਵਾਂ ਪਹਿਲਾਂ, ਆ ਮੈਂ ਚੜਾਵਾਂ ਤੈਨੂੰ। ਆ ਮੇਰਾ ਪੁੱਤੂ ਚੱਲ ਸੋਹਣਾ ਓਏ, ਇੱਥੇ ਬੈਠ ਇੱਥੇ ਬੈਠ ਇੱਥੇ ਬੈਠ। ਟਰੈਕਟਰ ਚਲਾਉਂਗਾ ਹੈਂ? ਨਹੀਂ ਇੱਥੇ ਨਹੀਂ ਚਲਾਉਣਾ ਪੁੱਤ, ਚਲਾਉਣਾ ਨਹੀਂਗਾ, ਤੂੰ ਮੇਰਾ ਹੂਟਾ ਲੈਣਾ ਇੱਥੇ। ਇਹ ਇੱਥੇ ਬੈਠੋ ਨਾ, ਇੱਥੇ ਚੰਗੀ ਤਰ੍ਹਾਂ ਹੋ ਕੇ। ਇਹ ਖਲੋ ਜਾ, ਮੈਂ ਤੁਹਾਨੂੰ ਅੱਗੇ ਲਾਵਾਂ ਹੁਣ। ਇੱਕ ਮਿੰਟ ਰੁਕ ਜਾ ਪੁੱਤ। ਔਰ ਸਾਬੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਚਾਚਾ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਠੀਕ ਆ।
ਵੱਢ ਲਈ ਆ?
ਵੱਢ ਲਈ ਵੱਢ ਲਈ ਅੱਜ ਵੱਢ ਲਈ।
ਅੱਛਾ, ਮੈਨੂੰ ਲੱਗਦਾ ਚੱਲੇ ਜੇ ਕਿਤੇ।
ਮੈਂ ਮੰਡੀ ਚੱਲਿਆ ਸੀਗਾ।
ਅੱਛਾ,
ਆ ਤਾਂ ਛੱਡਦਾ ਨਹੀਂ ਫਤਿਹ ਮੈਨੂੰ, ਆਂਦਾ ਮੈਂ ਹੂਟਾ ਲੈਣਾ ਵਾ।
ਆ ਜਾ ਵਾ ਇੱਥੇ, ਆ ਜਾ ਇੱਥੇ ਰਹਿ ਹੂਟਾ।
ਲੈਣਾ ਵਾ?
ਜਾ।
ਲੈਣਾ ਊਟਾ? ਕਿਹਦੇ ਨਾਲ ਲੈਣਾ? ਚਾਚੂ ਨਾਲ? ਹੈ, ਚਾਚੂ ਨਾਲ ਲੈਣਾ ਵਾ?
ਚੱਲ ਆ ਜਾ।
ਚੱਲ ਫੇ ਲੈ ਲਾ ਊਟਾ।
ਆਜੋ ਚਾਚਾ ਜੀ, ਮੈਨੂੰ ਵੀ ਕੰਮ ਸੀਗਾ, ਦਸ ਮਿੰਟ ਰੁਕ ਕੇ ਚੱਲ ਜਿਓ।
ਹਾਂ ਚੱਲ ਪੁੱਤ, ਫੇ ਮੈਂ ਨਹੀਂ ਕਰਦਾ ਸਟਾਰਟ ਅਜੇ ਇਹਨਾਂ ਨੂੰ। ਚੱਲ ਫੇ ਚਲੋ, ਆ ਜਾ ਆ ਜਾ ਆ ਜਾ ਆ ਜਾ। ਹੋਰ ਪੁੱਤ ਫੇ ਠੀਕ ਠਾਕ ਆ?
ਠੀਕ ਹੈ ਚਾਚਾ, ਤੁਸੀਂ ਸੁਣਾਓ?
ਹੋਰ ਬੇਟਾ ਕਿੱਦਾਂ? ਆਪਣੀ ਵੱਢੀ ਕਿ ਨਹੀਂ ਅਜੇ?
ਨਹੀਂ ਅਜੇ,
ਆ ਜਾ ਮੁੱਤੇ, ਤੂੰ ਮੇਰੇ ਕੋਲ ਆ ਜਾ, ਆ ਜਾ ਮੇਰੇ ਕੋਲ ਇੱਥੇ ਆ ਜਾ, ਆ ਜਾ।
ਮੈਨੂੰ ਲੱਗਦਾ ਦੋ ਚਾਰ ਦਿਨ ਲੱਗ ਜਾਣੇ ਹਾਲੇ।
ਹਰੀਆਂ ਅਜੇ?
ਨਹੀਂ ਹੈ ਤੇ ਵਢਾਉਣ ਵਾਲੀਆਂ ਹੀ ਚਾਚਾ, ਮਿਸਤਰੀ ਆ ਜਾਣੇ ਆ ਸਵੇਰੇ।
ਅੱਛਾ,
ਆਹੋ, ਕੰਧਾਂ ਅਸੀਂ ਦੋਵੇਂ ਪਾਸੇ ਦੀਆਂ, ਮੈਂ ਕਿਹਾ ਚੱਲ ਕਰਵਾ ਦਿੰਨੇ ਆ ਉਹਨਾਂ ਦੇ ਪਲਸਤਰ ਹਨਾ, ਤੇ ਨਾਲੇ ਬਾਥਰੂਮ ਉਰੇ ਲਿਆਉਣੇ ਆ ਥੋੜੇ ਜਿਹੇ, ਉਹਨਾਂ ਦੀਆਂ ਨੀਹਾਂ ਨੂੰਹਾਂ ਭਰਾ ਦਿੰਨੇ ਆ।
ਆਹੋ ਮਿਸਤਰੀ ਤੂੰ ਕਹਿੰਦਾ ਸੀ ਡਾਉਣਾ ਉੱਥੇ। ਹਾਂ ਉਹ ਵੀ ਠੀਕ ਆ।
ਰੋਕ ਕੇ ਅਗਲ ਥੋੜਾ ਟਾਈਮ ਰੋਕ ਕੇ ਤੇ ਫੇਰ ਗਾਂਹ ਕਰ ਲਾਂਗੇ।
ਨਹੀਂ ਆ ਭਰ ਕੇ ਇਹਦੇ ਵਿੱਚ ਭਰਤੀ ਪਾ ਦੇਵੀਂ।
ਭਰਤੀ ਪਾ ਹੀ ਦੇਣੀ ਆ।
ਆ ਭਰਤੀ ਨਾਲ ਇਹ ਆ ਵੀ ਜਿਹੜੀ ਭਰਤੀ ਜਿਹੜੀ ਮਿੱਟੀ ਜਿਹੜੀ ਬਹਿ ਜੂ ਕਿਸ ਤਰ੍ਹਾਂ ਤੇ ਮੁੜ ਕੇ ਥੱਲੇ ਬਹਿੰਦਾ ਨਹੀਂਗਾ ਕਿਤੇ ਫਰਸ਼ ਬਾਅਦ ਚ।
ਚਾਚਾ ਜੀ, ਹੁਣ ਤੇ ਤੁਹਾਨੂੰ ਪਤਾ ਪੈਲੀਆਂ ਪੁਲੀਆਂ ਚੋਂ ਮਿੱਟੀ ਹਨਾ ਪੁੱਟਣ ਡਏ ਆ ਲੋਕ, ਤੇ ਮੈਂ ਹੁਣ ਪਵਾ ਲੈਨੇ, ਫਿਰ ਦੋ ਟਰਾਲੀਆਂ ਹੋਰ ਸਟਾ ਲੈਨੇ ਆ।
ਨਹੀਂ ਹੁਣ ਤੇ ਪੈਲੀ ਜ਼ਮੀਨ ਸਾਰੀ ਵਿਹਲੀ ਹੋ ਗਈ ਆ, ਹੁਣ ਤੇ ਭਰਤੀ ਪਾਉਣਾ ਵੱਡਾ ਕੰਮ ਨਹੀਂਗਾ, ਸੌਖਾ ਵਾ ਕੰਮ ਹੁਣ। ਅੱਗੇ ਪਿੱਛੇ ਨਹੀਂ ਮਿੱਟੀ ਲੱਭੀ ਸਾਰਾ ਸਿਆਲ ਹੀ।
ਹਾਂ ਹਾਂਜੀ ਹਾਂਜੀ।
ਹਾਂ ਜ਼ਮੀਨ ਫਸਲਾਂ ਸੀ ਨਾ ਅੱਗੇ।
ਮੈਂ ਉੱਦਾਂ ਚੱਲਿਆ ਹਰਚੋਵਾਲ ਨੂੰ, ਮੈਂ ਚੱਲ ਉੱਥੋਂ ਮਿਸਤਰੀ ਨੇ ਕਿਹਾ ਸੀ, ਮਿਸਤਰੀ ਦੀ ਸੁਣ ਲਓ, ਆਂਦਾ ਡੇਢ ਸੈਂਕੜਾ ਰੇਤ ਲੈ ਆ।
ਹਾਂ ਹਾਂ
ਤੇ ਰੇਤ ਤੁਹਾਨੂੰ ਪਤਾ ਕਿੱਡੀ ਲੰਮੀ, ਇੱਧਰਲੀ ਵੀ ਕੰਧ ਆ ਤੇ ਇੱਧਰੋਂ ਵੀ ਸਾਰੀ ਪਲਸਤਰ ਕਰਨੀ, ਤੇ ਡੰਗਰਾਂ ਵਾਲਾ ਬਰਾਂਡਾ ਵੀ ਸਾਰਾ ਕਰਨਾ ਪਲਸਤਰ।
ਡੇਢ ਦਾ ਨਹੀਂ ਤੇਰਾ ਸਰਨਾ ਸੁਰਨਾ ਉਹ।
ਫੇਰ ਮੈਨੂੰ ਪਤਾ ਫੇਰ ਉਹਨੇ ਹਨਾ ਘੜੀ ਮੁੜੀ ਕਹਿਣਾ ਵਾ।
ਨਹੀਂ ਨਹੀਂ ਨਹੀਂ, ਉਹ ਇੱਕੋ ਵਾਰੀ ਨਾ ਤਿੰਨ ਸੈਂਕੜੇ ਰੇਤਾ ਲਿਆ ਜੇ ਇੱਕ ਲਿਆਉਣੀ ਹੈ ਤੇ ਕਮ ਸੇ ਕਮ ਟਰਾਲੀ ਸਟਾ ਤਿੰਨ ਸੈਂਕੜੇ ਦੀ।
ਚੱਲ ਫੇਰ ਇਦਾਂ ਕਰ ਲੈਣਾ,
ਹਾਂ ਡੇਢ ਇੱਕ ਵਾਰੀ ਫੇਰ ਜਾਵੇਂਗਾ ਫੇਰ ਜਾਵੇਂਗਾ ਤੇ ਲਾਵੀਂ ਉਹਨੂੰ ਕਿ ਥਾਂ ਟਿਕਾਣੇ ਹਨੇਰੀਆਂ ਨੇਰੀਆਂ ਤੇ ਦੇਣੀ ਉਹ
ਨਹੀਂ ਉੱਥੇ ਬਰਾਂਡੇ ਦੇ ਵਿੱਚ ਸੁੱਟ ਲਾਂਗੇ, ਨਹੀਂ ਤੇ
ਆ ਉਹ ਨਾ ਕਿਤੇ ਪਾਣੀ ਪੂਣੀ ਮਾਰ ਕੇ ਰੱਖੀ ਉੱਤੇ ਤੇ ਰੇਤ ਮਹਿੰਗੀ ਬੜੀ ਆ।
ਟੀਨ ਦੇ ਥੱਲੇ ਸੁੱਟ ਲਾਂਗੇ।
ਉਹ ਵੀ ਠੀਕ ਆ, ਵਧੀਆ ਵਾ ਥਾਂ ਤੁਹਾਡਾ।
ਆਹੋ ਆਹ।
ਹਾਂ ਹੋਰ ਫੇਰ ਕਿੱਦਾਂ ਵਧੀਆ? ਪਹਿਲਾਂ ਚਾਹ ਪੀਣੀ ਕਿ ਪਾਣੀ ਦੱਸ?
ਨਹੀਂ ਨਾ ਮੈਂ ਚਾਹ ਪੀਣੀ ਨਾ ਪਾਣੀ, ਮੈਂ ਤੇ ਚਲੋ ਚੱਲਿਆ ਸੀ ਉਧਰ ਨੂੰ, ਤੇ ਮੈਂ ਚੱਲ ਪਹਿਲੋਂ ਚਾਚੇ ਵੱਲੋਂ ਹੋ ਆਉਂਦੇ ਆ।
ਹਾਂ ਘਰੋਂ ਲੜ ਕੇ ਆਇਆ ਵਾਂ ਜਾਂ ਚਾਹ ਪਾਣੀ ਨਹੀਂ ਪੀਣਾ?
ਨਹੀਂ ਨਹੀਂ, ਲੜ ਕੇ ਕਾਹਤੋਂ,
ਹਾਂ ਫੇਰ
ਗੱਲ ਲੜਕੇ ਵਾਲੀ ਲਾ ਲੋਗੇ।
ਹਾਂ ਕੀ ਹੋ ਗਿਆ?
ਆਉਣ ਲੱਗਿਆ ਫੇਰ ਉਹ ਭੈਣ ਜੀ ਲੱਗ ਗਏ ਮੱਥੇ।
ਅੱਛਾ
ਆ ਉਹ ਚਾਚਾ ਨਾਲੇ ਤੁਹਾਡਾ ਨੰਬਰ ਮੰਗਿਆ ਸੀ ਉਹਨੇ, ਉਹਨੂੰ ਕੀ ਕੰਮ ਹੋਊਗਾ ਤੁਹਾਡੇ ਨਾਲ?
ਹੂੰ।
ਪਤਾ ਨਹੀਂ ਕਿੱਧਰ ਦੀਦੀ, ਅੰਦਰ ਹੀ ਵੇਖਾਂ। ਅੰਦਰ ਹੀ ਆ ਦੀਦੀ ਦੇ। ਦੀਦੀ ਆਹ ਰੋਟੀ ਪਾ ਕੇ ਤੁਸੀਂ ਅੰਦਰ ਰੱਖ ਆਈ ਰਸੋਈ 'ਚ।
ਹਾਏ, ਮੈਨੂੰ ਨਾ ਚੇਤਾ ਭੁੱਲ ਗਿਆ ਸੀ, ਮੈਂ ਨਾ ਫੋਨ ਡੈਡ ਹੋਇਆ ਸੀ ਬਹੁ, ਫੋਨ ਚਾਰਜਰ ਲਾਉਣ ਡਿਆ ਪਈ ਤੇ ਤਾਂ ਕਰਕੇ ਚੇਤਾ ਭੁੱਲ ਗਿਆ।
ਆ ਲਓ ਫੜੋ, ਖਾ ਲਓ। ਮੈਨੂੰ ਲੱਗਦਾ ਤੁਸੀਂ ਤੇ ਚੌਲ ਵਿੱਚ ਥੋੜੇ ਪਏ ਸੀ, ਹੋਰ ਪਾ ਕੇ ਲਿਆਦਾ?
ਨਹੀਂ ਨਹੀਂ, ਕੋਈ ਨਹੀਂ, ਇੰਨੇ ਤੈਨੂੰ ਪਤਾ ਖਾਦੇ ਜਾਂਦੇ। ਤੇ ਨਾਲੇ ਤੂੰ ਖਾ ਲਈ?
ਨਹੀਂ, ਮੈਂ ਵੀ ਨਹੀਂ ਖਾਧੇ ਹਜੇ।
ਹਜੇ ਖਾਣੀ ਆ ਤੂੰ?
ਹਾਂ, ਖਾਣ ਲੱਗੀ ਸੀ ਮੈਂ ਵੀ।
ਚੱਲ ਫਿਰ ਬੈਠ, ਪਹਿਲਾਂ ਤੂੰ ਖਾ, ਮੈਂ ਬਾਅਦ ਚ ਆਪਣੀ ਲੈ ਆਉਂਦੀ।
ਨਹੀਂ, ਕੋਈ ਨਹੀਂ, ਤੁਸੀਂ ਖਾ ਲਓ, ਮੈਂ ਪਾ ਲਿਆਉਂਦੀ ਆ।
ਨਹੀਂ ਨਹੀਂ, ਕੋਈ ਨਹੀਂ, ਬਹੁਤ ਤੂੰ ਤੇ ਮੈਂ ਲੈ ਆਉਂਦੀ ਆ ਦੋਵਾਂ ਵਾਸਤੇ ਨਾਲ ਮੈਂ ਫੁਲਕੇ ਵੀ ਰੱਖ ਦਵਾਂ, ਨਾਲੇ ਪਾਣੀ ਪੀ ਲਾ ਕੇ ਬਹਿ ਕੇ।
ਮੈਂ ਤਾਂ ਉਦਾਂ ਕਿਹਾ ਚੱਲ ਮੈਂ ਆਪਣੀ ਪਾ ਲਈ ਹੋਣੀ ਸੀ ਰੋਟੀ।
ਨਹੀਂ ਬਹਿ
ਚੱਲ।
ਨਾਲੇ ਵੇਖ ਦਾਲ ਸਵਾਦ ਬਣੀ ਲੱਗਦਾ।
ਕੋਈ ਨਹੀਂ, ਮੈਂ ਖਾਣੀ ਵੇਖ ਕੇ।
ਮੈਂ ਆਪਣੇ ਪਾ ਕੇ ਲਿਆਵਾਂ।